ਨਸ਼ੇ ਤੋਂ ਦੂਰ ਰੱਖਣ ਲਈ ਪੰਜਾਬ ਪੁਲਿਸ ਵੱਲੋਂ ਇੱਕ ਮੁਹਿੰਮ ਚਲਾਈ ਗਈ ਹੈ। ਨਸ਼ੇ ਵਿਰੁੱਧ ਜਾਗਰੂਕ ਕੀਤਾ ਜਾ ਰਿਹਾ ਹੈ। ਇੱਕ ਮੁਹਿੰਮ ਵਾਕ ਐਂਡ ਔਨ ਮੁਹਿੰਮ ਦੌਰਾਨ ਡੀਆਈਜੀ ਰੋਪੜ ਰੇਂਜ ਨਿਲੰਬਰੀ ਜਗਦੱਲੇ ਵੱਲੋਂ ਇੱਕ ਪ੍ਰੋਗਰਾਮ ਕੀਤਾ ਗਿਆ, ਜਿਸ ਵਿੱਚ ਐਸਐਸਪੀ ਗੁਰਲੀਨ ਸਿੰਘ ਖੁਰਾਣਾ, ਪੰਜਾਬੀ ਗਾਇਕ ਜਸਵੀਰ ਜੱਸੀ ਅਤੇ ਹੋਰ ਉੱਚ ਅਧਿਕਾਰੀ ਤੇ ਸਮਾਜ ਸੇਵੀ ਪੁੱਜੇ। ਇਸ ਮੌਕੇ ਨੌਜਵਾਨਾਂ ਨੂੰ ਨਸ਼ੇ ਦੂਰ ਰਹਿਣ ਲਈ ਪ੍ਰੇਰਿਤ ਕੀਤਾ ਗਿਆ। ਤੁਹਾਨੂੰ ਦਿਖਾਉਂਦੇ ਹਾਂ ਮੌਕੇ ਦੀਆਂ ਤਸਵੀਰਾਂ, ਕੀ ਕਹਿ ਰਹੇ ਨੇ ਜਸਵੀਰ ਜੱਸੀ ਗਾਇਕ ਅਤੇ ਡੀਆਈਜੀ ਰੋਪੜ ਰੇਂਜ ਤੇ ਐਸਐਸਪੀ ਗੁਰਲੀਨ ਸਿੰਘ ਖੁਰਾਣਾ।
ਚਾਹੁੰਦਾ ਕਿ ਯਾਰ, ਸਾਡੇ ਕੋਲ ਐਡਾ ਖਜ਼ਾਨਾ ਆ ਪੰਜਾਬੀਆਂ ਕੋਲ। ਮਤਲਬ ਗੁਰਬਾਣੀ ਤੋਂ ਬਾਅਦ ਵੀ ਜਦੋਂ ਅਸੀਂ ਆਉਂਦੇ ਹਾਂ ਤੇ ਗੀਤਾਂ, ਲੋਕ ਗੀਤਾਂ ਦੇ ਵਿੱਚ ਸਾਡੇ ਕੋਲ ਐਡੇ ਐਡੇ ਵੱਡੇ ਲੋਕ ਗੀਤ।
ਜਿਹੜਾ ਤਾਂ ਜਿਹੜਾ ਜੈਕਾਰਾ ਹੁੰਦਾ, ਜਿਹੜਾ ਜੈਕਾਰਾ ਹੁੰਦਾ, ਕਿਉਂਕਿ ਬਾਣੀ।
ਚਾਰ ਚਾਹਦੇ ਵਾਲੇ ਦੋ ਸ਼ਬਦ ਸਟੇਜ ਦੇ ਉੱਤੇ ਆ ਕੇ ਕਹਿਣਗੇ। ਮੈਂ ਸਰਦਾਰ ਜਸਵੀਰ ਸਿੰਘ ਜੱਸੀ ਜੀ ਨੂੰ।
ਮਾਨਯੋਗ ਸੀਐਮ ਪੰਜਾਬ ਦੇ ਦਿਸ਼ਾ ਨਿਰਦੇਸ਼ਾਂ ਦੇ ਮੁਤਾਬਿਕ ਤੇ ਮਾਨਯੋਗ ਡੀਜੀਪੀ ਪੰਜਾਬ ਜੀ ਦੇ ਗਾਈਡਲਾਈਨਸ ਦੇ ਮੁਤਾਬਿਕ ਪੰਜਾਬ ਪੁਲਿਸ ਪੰਜਾਬ ਵਿੱਚੋਂ ਨਸ਼ੇ ਦੇ ਕੋਹੜ ਦਾ ਪੂਰੇ ਤਰੀਕੇ ਨਾਲ ਖਾਤਮਾ ਕਰਨ ਲਈ ਵਚਨਬੱਧ ਹੈ। ਇਹਦੇ ਲਈ ਇੱਕ ਸਪੈਸ਼ਲ ਮੁਹਿੰਮ ਪਿਛਲੇ ਕਈ ਦਿਨਾਂ ਤੋਂ ਪੰਜਾਬ ਪੁਲਿਸ ਨੇ ਚਲਾਈ ਹੋਈ ਹੈ। ਉਸੀ ਮੁਹਿੰਮ ਦੇ ਤਹਿਤ ਤਿੰਨ ਪੱਧਰ ਤੇ ਕੰਮ ਚੱਲ ਰਿਹਾ ਹੈ: ਐਨਫੋਰਸਮੈਂਟ ਦੇ ਪੱਧਰ ਤੇ, ਅਵੇਅਰਨੈਸ ਦੇ ਪੱਧਰ ਤੇ ਅਤੇ ਰੀਹੈਬਿਲਿਟੇਸ਼ਨ ਦੇ ਪੱਧਰ ਤੇ। ਅੱਜ ਇੱਥੇ ਇੱਕ ਅਵੇਅਰਨੈਸ, ਡਰੱਗਸ ਦੇ ਖਿਲਾਫ ਅਵੇਅਰਨੈਸ ਜਿਹੜੀ ਹੈਗੀ ਹੈ, ਉਹ ਵਧਾਉਣ ਲਈ, ਖਾਸ ਤੌਰ ਤੇ ਜਿਹੜਾ ਸਾਡਾ ਯੁਵਾ ਵਰਗ ਹੈ, ਉਹਨਾਂ ਦੇ ਅੰਦਰ ਇਹ ਅਵੇਅਰਨੈਸ ਵਧਾਉਣ ਲਈ ਅੱਜ ਇੱਥੇ ਇੱਕ ਵਾਕਾਥੌਨ ਤੇ ਕ੍ਰਿਕਟ ਮੈਚ ਦਾ ਅਰੇਂਜਮੈਂਟ ਇੱਥੇ ਕੀਤਾ ਹੋਇਆ ਹੈ। ਉਹਦੇ ਵਿੱਚ ਤੁਸੀਂ ਦੇਖ ਰਹੇ ਹੋ, ਨੰਗਲ ਸ਼ਹਿਰ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਲੋਕ ਇੱਥੇ ਸਾਡੇ ਨਾਲ ਜੁੜੇ ਹੋਏ ਹੈ ਤੇ ਸਾਡੇ ਬਹੁਤ ਹੀ ਉੱਘੇ ਸਿੰਗਰ ਜੱਸੀ ਪਾਜੀ ਵੀ ਸਾਡੇ ਨਾਲ ਇੱਥੇ ਜੁੜੇ ਹੋਏ ਹੈ। ਨੰਗਲ ਸ਼ਹਿਰ ਦੇ ਬਹੁਤ ਵੱਡੇ ਵੱਡੇ ਐਨਜੀਓ ਦੇ ਲੋਕ ਇੱਥੇ, ਬੀਬੀਐਮਬੀ ਦੇ ਵੀ ਅਹੁਦੇਦਾਰ ਸਾਡੇ ਨਾਲ ਜੁੜੇ ਹੋਏ ਹੈ। ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਇਸ ਮੁਹਿੰਮ ਦੇ ਵਿੱਚ, ਇਸ ਵਧੀਆ ਸ਼ਲਾਘਾਯੋਗ ਮੁਹਿੰਮ ਦੇ ਵਿੱਚ ਸਾਡੇ ਨਾਲ ਜੁੜਨ ਲਈ। ਤੇ ਅਸੀਂ ਸਾਰੇ ਯੁਵਾ ਵਰਗ ਨੂੰ ਇਹ ਸੰਦੇਸ਼ ਇੱਥੇ ਦੇਣਾ ਚਾਹੁੰਦੇ ਹੈ ਕਿ ਨਸ਼ੇ ਸਾਡੇ ਸੁਪਨਿਆਂ ਦਾ ਖਾਤਮਾ ਹੈਗਾ, ਨਸ਼ੇ ਆਪਣੇ ਜ਼ਿੰਦਗੀ ਦੀ ਬਰਬਾਦੀ ਹੈਗੀ ਹੈ ਤੇ ਕਿਰਪਾ ਕਰਕੇ ਨਸ਼ਿਆਂ ਦੇ ਵੱਲ ਨਾ ਜਾਓ, ਖੇਡਾਂ ਦੇ ਵੱਲ ਆਓ, ਖੇਡਾਂ ਦੇ ਵਿੱਚ ਖੇਡਾਂ ਦੇ ਨਾਲ ਜੁੜੋ। ਪੰਜਾਬ ਪੁਲਿਸ ਦੇ ਵਿੱਚ ਹਰ ਸਾਲ ਨਵੀਂ ਭਰਤੀਆਂ ਹੋ ਰਹੀ ਹੈ, ਉਹਦੇ ਲਈ ਤਿਆਰੀ ਕਰੋ ਤੇ ਨਸ਼ਿਆਂ ਨੂੰ ਨਾ ਕਹੋ ਤੇ ਜ਼ਿੰਦਗੀ ਨੂੰ ਹਾਂ ਕਹੋ।
ਜਿਵੇਂ ਡੀਆਈਜੀ ਮੈਮ ਨੇ ਤੁਹਾਨੂੰ ਪਹਿਲਾਂ ਬਰੀਫ ਕੀਤਾ ਹੈਗਾ ਕਿ ਲਗਾਤਾਰ ਸਾਡੀ ਜਿਹੜੀ ਹੈਗੀ ਹੈ ਨਸ਼ਿਆਂ ਦੇ ਖਿਲਾਫ ਮੁਹਿੰਮ ਜਾਰੀ ਹੈਗੀ ਹੈ। ਇਹਦੇ ਵਿੱਚ ਲਗਾਤਾਰ ਅਸੀਂ ਇੱਕ ਤਰਫ ਜਿਹੜਾ ਪੁਲਿਸ ਐਨਫੋਰਸਮੈਂਟ ਕਰ ਰਹੇ ਹਾਂ, ਉਹਦੇ ਨਾਲ ਨਾਲ ਲੋਕਾਂ ਵਿੱਚ ਅਵੇਅਰਨੈਸ ਵੀ ਕ੍ਰੀਏਟ ਕਰ ਰਹੇ ਹਾਂ, ਜਿਹੜਾ ਕਿ ਪ੍ਰੀਵੈਂਸ਼ਨ ਵਾਸਤੇ ਬਹੁਤ ਇੰਪੋਰਟੈਂਟ ਹੈਗਾ। ਜਿਹੜੇ ਆਪਣੇ ਯੂਥ ਹੈਗੇ ਨੇ, ਬੱਚੇ ਹੈਗੇ ਨੇ, ਜਿਹੜੇ ਯੁਵਾ ਹੈਗੇ ਨੇ, ਉਹਨਾਂ ਨੂੰ ਪ੍ਰੇਰਿਤ ਕਰ ਰਹੇ ਹੈਗੇ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ। ਔਰ ਜਿਹੜੇ ਬੰਦੇ ਨਸ਼ਿਆਂ ਵੱਲ ਚੱਲ ਗਏ ਨੇ, ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਬੇਨਤੀ ਕਰਦਾ ਹੈਗਾ ਕਿ ਤੁਸੀਂ ਸਾਡੇ ਨਾਲ ਉਹ ਇਨਫੋਰਮੇਸ਼ਨ ਸਾਂਝੀ ਕਰੋ, ਆਪਾਂ ਉਹਨਾਂ ਨੂੰ ਡੀ ਐਡਿਕਸ਼ਨ ਵਾਲੇ ਪਾਸੇ ਲੈ ਕਰਕੇ ਜਾਈਏ, ਨਸ਼ਾ ਉਹਨਾਂ ਦਾ ਛੁਡਾਈਏ ਤੇ ਉਹਨਾਂ ਨੂੰ ਵਾਪਸ ਸੁਸਾਇਟੀ ਦੇ ਨਾਲ ਇੰਟੀਗ੍ਰੇਟ ਕਰੀਏ। ਤੁਸੀਂ ਦੇਖਿਆ ਵੀ ਹੋਣਾ, 26 ਤਰੀਕ ਨੂੰ ਅਸੀਂ ਜਦੋਂ ਇੱਥੇ ਇੱਕ ਸਾਈਕਲ ਰੈਲੀ ਕੀਤੀ ਸੀ ਅਨੰਦਪੁਰ ਸਾਹਿਬ ਤੱਕ ਤੋਂ ਲੈ ਕਰਕੇ ਕੀਰਤਪੁਰ ਸਾਹਿਬ ਤੱਕ ਦੀ, ਉਹਦੇ ਵਿੱਚ ਇੱਕ ਆਪਣਾ ਮੁੰਡਾ ਹੈਗਾ ਜਿਹੜਾ ਪਹਿਲਾਂ ਨਸ਼ਿਆਂ 'ਚ ਚੱਲ ਗਿਆ ਸੀਗਾ, ਉਹਨੂੰ ਵਾਪਸ ਕਿਸ ਤਰੀਕੇ ਦੇ ਨਾਲ ਆਪਾਂ ਸੁਸਾਇਟੀ 'ਚ ਰੀਇੰਟੀਗ੍ਰੇਟ ਕੀਤਾ ਹੈਗਾ ਔਰ ਉਹ ਹੁਣ ਪੂਰਾ ਆਪਣੇ ਪਰਿਵਾਰ ਦੇ ਨਾਲ, ਫੈਮਿਲੀ ਦੇ ਨਾਲ ਔਰ ਜਿਹੜਾ ਆਪਣਾ ਕੰਮ ਹੈਗਾ, ਕੰਮਕਾਰ ਬਹੁਤ ਵਧੀਆ ਤਰੀਕੇ ਨਾਲ ਕਰ ਰਿਹਾ। ਉਹ 'ਤੇ ਪਰਚਾ ਵੀ ਹੋ ਗਿਆ ਸੀਗਾ, ਬਟ ਉਹਨਾਂ ਸਾਰੀਆਂ ਚੀਜ਼ਾਂ ਤੋਂ ਬਾਹਰ ਨਿਕਲ ਕਰਕੇ ਪੁਲਿਸ ਦੇ ਇੰਟਰਵੈਂਸ਼ਨ ਦੇ ਨਾਲ ਉਹ ਹੁਣ ਪੂਰੀ ਤਰੀਕੇ ਦੇ ਨਾਲ ਰੀਹੈਬਿਲਿਟੇਟਡ ਹੈਗਾ। ਤੇ ਜਿੱਥੇ ਐਨਫੋਰਸਮੈਂਟ ਇੰਪੋਰਟੈਂਟ ਹੈਗਾ, ਉੱਥੇ ਪ੍ਰੀਵੈਂਸ਼ਨ ਔਰ ਡੀ ਐਡਿਕਸ਼ਨ ਵੀ ਬੜਾ ਇੰਪੋਰਟੈਂਟ ਹੈਗਾ। ਤੇ ਅੱਜ ਦੀ ਜਿਹੜੀ ਇਹ ਮੁਹਿੰਮ ਹੈਗੀ, ਅਵੇਅਰਨੈਸ ਕ੍ਰੀਏਟ ਕਰਨ ਵਾਸਤੇ ਆਪਾਂ ਇੱਥੇ ਕੀਤੀ ਹੈਗੀ ਹੈ। ਮੈਂ ਨੰਗਲ ਵਾਸੀਆਂ ਦਾ ਤੁਹਾਡੇ ਰਾਹੀਂ ਧੰਨਵਾਦ ਕਰਨਾ ਚਾਹੁੰਦਾ ਕਿ ਉਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਹੈਗਾ ਔਰ ਸਾਡੀ ਇਸ ਮੁਹਿੰਮ ਨੂੰ ਜਿਹੜਾ ਹੈਗਾ ਸਫਲ ਬਣਾਇਆ।
Jagbani ਟੀਵੀ ਲਈ ਮੈਂ ਹਰੀਸ਼ ਬਟਲਾ, ਰੂਪਨਗਰ।